ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਨਵੀਂ ਪਿਪਲੀ ਦੇ ਵਿੱਚ, ਹਨਾ ਵੀਰੇ?
ਹਾਂ, ਨਵੀਂ।
ਨਵੀਂ ਪਿਪਲੀ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ, ਜ਼ਿਲ੍ਹੇ ਫਰੀਦਕੋਟ ਦਾ ਮਨਮੱਤਾ ਨਗਰ ਆ ਮਿੱਤਰੋ। ਜਦੋਂ ਤੁਸੀਂ ਫਰੀਦਕੋਟ ਵਾਲੇ ਪਾਸਿਓਂ ਫਿਰੋਜ਼ਪੁਰ ਵਾਲੇ ਪਾਸੇ ਨੂੰ ਦੂਰੀ ਤੈਅ ਕਰੋਗੇ ਤਾਂ ਤੁਹਾਨੂੰ ਅੱਠ ਕੁ ਕਿਲੋਮੀਟਰ ਦੀ ਦੂਰੀ ਤੈਅ ਕਰਦਿਆਂ ਤੇ ਇੱਕ ਪਿੰਡ ਆਉਂਦਾ ਵਾ ਨਵੀਂ ਪਿਪਲੀ, ਤੇ ਨਵੀਂ ਪਿਪਲੀ ਪਿੰਡ ਦੇ ਵਿੱਚ ਫਿਰ ਜਾਣਿਆ ਪਹਿਚਾਣਿਆ ਚਿਹਰਾ ਵਾ, ਜਿਹੜੇ ਭਰਾ ਦਾ ਮਿੱਤਰੋ ਦਲਾਲੀ ਦੇ ਵਿੱਚ ਵੱਡਾ ਨਾਮ ਸੀ, ਫਿਰ ਹੌਲੀ ਹੌਲੀ ਤਰੱਕੀ ਕੀਤੀ ਔਰ ਉਸ ਤਰੱਕੀ ਨੇ ਵਪਾਰ ਦਾ ਰੂਪ ਧਾਰਨ ਕੀਤਾ। ਜੱਸੇ ਵੀਰ ਦੇ ਕੋਲੇ ਇਸ ਟਾਈਮ ਮੌਜੂਦ ਆ ਮਿੱਤਰੋ। ਦੋ ਭਰਾ ਵਾ, ਦੋਵਾਂ ਭਰਾਵਾਂ ਦਾ ਸਾਂਝਾ ਕੰਮ ਆ ਤੇ ਮਿੱਤਰੋ ਦੋ ਹੀ ਜਾਨਵਰ, ਇੱਕ ਮੇਰੇ ਆਉਂਦਿਆਂ ਨੂੰ ਪਤੰਦਰਾਂ ਨੇ ਭੜਕਾਤੀ, ਵੈਸੇ ਤਾਂ ਤਿੰਨ ਸੀ, ਪਰ ਇੱਕ ਮੱਝ ਦਿਖਾਉਣੀ ਆ ਤੁਹਾਨੂੰ ਤੋਕੜ ਗੱਬਣ ਚੈੱਕ ਪਾਸ ਗਿਆਰਾਂ ਕਿਲੋ ਦੁੱਧ ਵਾਲੀ, ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਆ ਮਿੱਤਰੋ। ਪਾਕਿਸਤਾਨੀਆਂ ਮਈਆਂ ਦੇ ਵਾਲਾ ਦਾ ਜਿਹੜਾ ਢਾਂਚਾ ਵਾ ਕਰਮਾਂ ਵਾਲੀ ਦਾ। ਇੱਕ ਮੈਂਹ ਹੈਗੀ ਆ ਮਿੱਤਰੋ ਮੋਹਰਾ ਦੇ ਵਿੱਚ ਪੈਂਦੀ, ਉਹ ਥੋੜੀ ਜਿਹੀ ਗ੍ਰੈਡਡ ਮੱਝਾਂ ਦੇ ਵਿੱਚ ਆ ਜਾਂਦੀ ਆ। ਮੋਹਰਾ ਵਾਲਾ ਪੱਖ ਵੀ ਨਹੀਂ ਵੱਧ ਉਹਦੇ ਵਿੱਚ ਤੇ ਨੀਲੀ ਰਾਵੀ ਵਾਲਾ ਪੱਖ ਵੀ ਨਹੀਂ ਉਹਦੇ ਵਿੱਚ, ਉਹ ਗ੍ਰੈਡਡ ਮੱਝਾਂ 'ਚ ਆਉਂਦੀ ਆ, ਪਰ ਲੇਕਿਨ ਥੱਲੋਂ ਬੜੀ ਪੱਧਰੀ ਆ। ਜਿਹੜੇ ਮੈਂਹ ਦੇ ਥਣ ਤੁਹਾਨੂੰ ਦਿਸਦੇ ਪਏ ਆ ਮਿੱਤਰੋ, ਇਹ ਚੰਗੇ ਦੁੱਧ ਦੀ ਮਾਲਕਣ। ਮਗਰ ਇਹਦੇ ਆ ਜਿਹੜਾ ਬੱਚਾ ਵਾ, ਢਾਈਆਂ ਮਹੀਨਿਆਂ ਦੀ ਇਹ ਗੱਬਣ ਆ, ਚੈੱਕ ਪਾਸ ਆ। ਵਧੇਰੇ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ, ਉਹ ਮਿਲਦੇ ਆ ਜੱਸੇ ਵੀਰ ਨੂੰ। ਸਤਿ ਸ਼੍ਰੀ ਅਕਾਲ ਜੱਸੇ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ, ਠੀਕ ਠਾਕ।
ਸਿਹਤਾਂ ਦੇ ਪਰਿਵਾਰ?
ਵਧੀਆ ਵੀਰੇ, ਚੜ੍ਹਦੀ ਕਲਾ।
ਨਾਮ ਜੱਸੇ ਬਾਈ ਇੱਕ ਵਾਰੀ ਆਪਣਾ ਪੂਰਾ।
ਨਾਮ ਮੇਰਾ ਜੱਸਾ ਬਾਈ।
ਜੱਸਾ, ਤੇ ਜਿਵੇਂ ਆਪਾਂ ਨੂੰ ਪਿੰਡ ਦੇ ਵਿੱਚ ਜਾਣਦੇ ਹੁੰਦੇ ਉਹ ਕੀ ਚੀਜ਼ ਆ ਵੀਰੇ?
ਉਹਦਾ ਮੇਰੇ ਡੈਡੀ ਦਾ ਨਾਂ ਹੀ ਚੱਲਦਾ ਸੀ, ਲਾਲਾ ਡਰਾਈਵਰ।
ਲਾਲਾ ਡਰਾਈਵਰ, ਠੀਕ ਆ।
ਹਾਂਜੀ।
ਅੱਛਾ ਵੱਡੇ ਬਾਈ, ਦੋ ਜਾਨਵਰ ਆ ਹਨਾ, ਵੈਸੇ ਤਾਂ ਤਿੰਨ ਸੀ, ਇੱਕ ਵੇਚਤੀ ਤੁਸੀਂ, ਠੀਕ ਆ।
ਹਾਂਜੀ, ਹਾਂ ਵੀਰੇ, ਵਿਕ ਗਈ ਕੰਮ ਤਾਂ।
ਜਿਹੜੀ ਨੀਲੀ ਰਾਵੀ ਦੀ ਮੈਂ ਬੱਲੀ ਪਏ ਆ, ਇਹ ਫਿਰ ਕਿੰਨੇ ਚਿਰ ਦੀ ਗੱਭਣ?
ਹਾਂਜੀ। ਇਹ ਵੀਰੇ ਢਾਈਆਂ ਦੀ ਗੱਭਣ ਆ, ਦੁੱਧ ਹੈਗਾ ਗਿਆਰਾਂ, ਆਪਾਂ ਦਸ ਕਿਲੋ ਚਵਾਵਾਂਗੇ।
ਹਾਂ, ਮਤਲਬ ਦਸ ਕਿਲੋ ਦੁੱਧ ਤਾਂ ਆਪਾਂ ਚਵਾਵਾਂਗੇ, ਹੈ ਗਿਆਰਾਂ ਹੈ।
ਹਾਂਜੀ ਹਾਂਜੀ।
ਅੱਛਾ ਵੀਰੇ, ਤਾਜੀ ਦੇ ਦੁੱਧ ਦਾ ਕੀ ਰਿਕਾਰਡ ਮਾਲਕਾਂ ਨੇ ਦੱਸਿਆ ਤੈਨੂੰ?
ਮਾਲਕ ਆਪਣੇ ਯਾਰ ਬੇਲੀ ਤੋਂ ਲਈ ਆ ਵੀਰੇ, ਉਹ ਤਾਂ ਕਹਿੰਦਾ ਵੀਹ ਕਿਲੋ, ਆਪਾਂ ਸੋਲਾਂ ਸਤਾਰਾਂ ਕਿਲੋ ਚਾ ਮੰਨ ਲਾ ਦਿੱਤਾ ਨਾ ਮੰਨ ਲਾ।
ਠੀਕ ਆ। ਹਾਂ, ਪੰਦਰਾਂ ਸੋਲਾਂ ਕਿਲੋ ਤਾਂ ਮੈਂਹ ਦੁੱਧ ਖੇਡਦੀ ਹੋਊਗੀ, ਕਿਉਂਕਿ ਅੱਜ ਗਿਆਰਾਂ ਕਿਲੋ ਤੇ ਚੱਲੀ ਜਾਂਦੀ ਆ।
ਹਾਂ ਵੀ ਖੇਡਦੀ ਆ। ਅੱਜ ਜੇ ਮੰਨ ਸਾਢੇ ਚਾਰਾਂ ਮਹੀਨਿਆਂ ਦੀ ਸੂਈ ਆ ਆਪਣਾ।
ਹਾਂ, ਸਾਢੇ ਚਾਰਾਂ ਦੀ, ਸਹੀ ਆ ਵੀਰੇ। ਤੇ ਚੋਣ ਚਾਣ ਕਿਵੇਂ ਲੱਗਾ ਵੀਰੇ?
ਹਾਂ, ਬਹੁਤ ਚੰਗਾ ਵੀਰੇ।
ਅੱਛਾ, ਤੇਰੇ ਘਰੇ ਵੀ ਉੱਪਰੇ ਆਈ, ਉੱਪਰੇ ਥਾਂ ਦੇ ਦੁੱਧ ਘਟਾਇਆ ਤਾਂ ਨਹੀਂ ਇਹਨੇ?
ਨਹੀਂ ਵੀਰੇ, ਜਮਾਂ ਹੀ ਓਨਾ ਹੀ ਆ ਜਿੰਨਾ।
ਉਹ ਨਹੀਂ ਆ, ਮਤਲਬ ਚੋਣ ਸੀਲ ਆ ਜਿਵੇਂ, ਮਤਲਬ ਟਾਈਮ ਟੂਮ ਦਾ ਵੀ ਨਹੀਂ ਕੀਤਾ।
ਹਾਂ, ਕੋਈ ਚੋਈ ਜਮਾਂ ਹੀ ਨਹੀਂ ਕਰਦੀ ਵੀਰੇ।
ਅੱਛਾ, ਮਗਰ ਇਹਦੇ ਕੱਟਾ ਆ ਗਿਆ ਕੱਟੀ ਵੀਰੇ?
ਕੱਟਾ ਵੀਰੇ।
ਮਗਰ ਇਹਦੇ ਕੱਟਾ ਆ ਗਿਆ। ਐਤਕੀ ਇਹ ਕਿਹੜੇ ਟੀਕੇ ਟੂਕੇ ਤੋਂ ਗੱਭਣ ਕਰਾਈ, ਕੁਛ ਕਨਫਰਮ ਕੀ?
ਨਹੀਂ, ਪਤਾ ਨਹੀਂ ਕੀਤਾ ਵੀਰੇ।
ਉਹ ਕਨਫਰਮ ਕਰਕੇ ਦੱਸ ਦਿਓਗੇ?
ਹਾਂ, ਉਹ ਦੱਸ ਦੂੰਗਾ ਵੀਰੇ, ਕੋਈ ਨਹੀਂ।
ਠੀਕ ਆ। ਅੱਛਾ ਵੀਰੇ, ਅੱਜ ਰੇਟ ਕੀ ਰਹੂਗਾ ਇਹਦਾ ਬਾਈ?
ਕਿਹੜੇ ਵੀਰੇ? ਇਹਦਾ ਨੱਬੇ ਹਜ਼ਾਰ ਰੁਪਈਆ ਕਰਾਂਗੇ ਵੀਰੇ, ਕੋਈ ਨੀ।
ਮਾਣ ਤਾਣ ਨਾਲ ਜੱਸ ਨੂੰ ਦੋਗੇ ਵੀ ਸਾਬੇ ਆਇਆ ਤੇਰੇ ਆਏ ਦੀ ਲਾਜ ਰੱਖਣੀ ਆ ਵੀ ਇਹਨਾਂ ਦੀ ਦੇ ਦਿਆਂਗੇ ਆਪਾਂ ਜਿਸ ਤੈਨੂੰ।
ਪਚਾਸੀ ਦੀ ਦੇ ਦਾਂਗੇ ਵੀਰੇ, ਪਚਾਸੀ ਦੀ ਦੇ ਦਾਂਗੇ।
ਹੈਂ, ਚੱਲ ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ, ਢਾਈਆਂ ਮਹੀਨਿਆਂ ਦੀ ਮੈਂਹ ਗੱਭਣ ਆ, ਚੈੱਕ ਪਾਸ ਆ, ਗਿਆਰਾਂ ਕਿਲੋ ਦੁੱਧ ਦਾ। ਵੈਸੇ ਤੁਸੀਂ ਦਸ ਮੰਨ ਕੇ ਖਰੀਦੋ ਵੀਰਾਂ ਦਾ, ਕਿਉਂ ਵੀ ਬਈ ਕਿਲੋ ਖੰਡ ਦਾ ਮਸੂ ਫਰਕ ਪਾ ਜਾਂਦਾ। ਹੁਣ ਤੁਹਾਨੂੰ ਮੈਂ ਇਹਦਾ ਬਣਤਰ, ਮੂੰਹ, ਬਾਡੀ ਦੀ, ਅੰਗਾ ਪੈਰਾਂ ਦੀ ਮੈਂ ਜ਼ਰੂਰ ਵਿਖਾਊਂਗਾ ਰੂਹ ਦੇ ਨਾਲ। ਵੇਖੋ ਤੁਸੀਂ ਮਿੱਤਰੋ, ਮਣਕੀ ਅੱਖ ਆ ਇਹਦੀ, ਢਾਂਚਾ ਇਹਦਾ ਬਹੁਤ ਜ਼ਬਰਦਸਤ ਆ।
ਪਰੇ ਨੂੰ ਲੈ ਕੇ ਜਾ।
ਲੈ ਜੀ ਵੀਰੇ ਪਰਾਂ ਨੂੰ ਮਾੜਾ ਜਿਹਾ ਵੇਖੋ ਕਰਾਂ ਦੀ ਲੇਵੇ ਲੂਵੇ ਵਾਲੇ ਪੱਖ ਤੋਂ ਥਾਂ ਥੋੜਾ ਵੀਰ ਕੋਲੇ, ਨਹੀਂ ਤਾਂ ਲੰਮੀ ਤੋਰਨ ਵਾਲੀ ਮੈਂਹ ਸੀ, ਕਿਉਂਕਿ ਮੈਂਹ ਵੱਡੀ ਬਹੁਤ ਆ। ਲੈ ਜਾ ਵੀਰੇ, ਹਾਂ ਲਿਆ ਵੱਡੇ ਭਾਈ, ਪੂਰੀ ਜ਼ਬਰਦਸਤ ਮੈਂਹ ਆ, ਸਰੀਰਕ ਵਾਲੇ ਪੱਖ ਤੋਂ ਬੜੀ ਜ਼ਬਰਦਸਤ ਮੈਂਹ ਆ। ਫਿਰ ਹੱਡਾਂ ਪੈਰਾਂ ਦੀ ਖੁੱਲੀ ਆ। ਇਹ ਨਾ ਹੁਣ ਸੋਚਿਓ ਵੀ ਪਚਾਸੀ ਹਜ਼ਾਰ ਦੀ ਤੋਕੜ ਆ ਤੇ ਨੱਬੇ ਦੀ ਸੱਜਰ ਆ ਜਾਊਗੀ। ਬਾਈ ਮਿੱਤਰੋ, ਕੁਆਲਿਟੀ ਵਿਕਦੀ ਆ। ਕਈ ਵਾਰੀ ਡੇਢ ਲੱਖ ਦੀ ਸੱਜਰ ਮੈਂਹ ਲੈ ਕੇ ਵੀ ਡੇਢ ਲੱਖ ਦੀ ਤੋਕੜ ਹੋ ਕੇ ਵਿਕ ਜਾਂਦੀ ਹੁੰਦੀ ਆ, ਤੇ ਕਈ ਵਾਰੀ ਪਝੱਤਰ ਵਾਲੀ ਮੈਂਹ ਪਚਵੰਜਾ ਹਜ਼ਾਰ ਦੀ ਰਹਿ ਜਾਂਦੀ ਆ, ਤੇ ਕਈ ਵਾਰੀ ਪਝੱਤਰ ਵਾਲੀ ਮੈਂਹ ਅਗਲੇ ਸੂਏ ਨੂੰ ਸਵਾ ਲੱਖ ਦੀ ਬਣ ਜਾਂਦੀ ਹੁੰਦੀ ਆ। ਹਰ ਬੰਦੇ ਦੀ ਆਪਦੀ ਕਿਸਮਤ ਹੁੰਦੀ ਆ ਮਿੱਤਰੋ, ਤੇ ਕਿਸਮਤ ਆ ਜਿਹੜੀ ਉਹ ਅਪਣਾਉਣੀ ਪੈਂਦੀ, ਐਵੇਂ ਨਹੀਂ ਬਣਦੀ। ਆਹ ਵੇਖ ਸਕਦੇ ਢਾਈਆਂ ਮਹੀਨਿਆਂ ਦੀ ਗੱਭਣ, ਗਿਆਰਾਂ ਕਿਲੋ ਦੁੱਧ, ਬੱਚਾ ਕੱਟਾ ਮਗਰ ਇਹਦੇ, ਰੇਟ ਨੱਬੇ ਹਜ਼ਾਰ ਪਚਾਸੀ ਹਜ਼ਾਰ ਰੁਪਏ ਦੀ ਦੇਣੀ ਆ। ਆਹ ਮੱਝ ਬਾਰੇ ਦੱਸੀ ਜੱਸੇ ਵੀਰੇ, ਜਿਹੜੀ ਦੋ ਨੰਬਰ ਤੇ ਆ ਬਾਈ।
ਇਹ ਵੀਰੇ ਦੂਜਾ ਸੂਆ ਆ, ਆਪਾਂ ਤੀਜਾ ਮੰਨ ਲਓ।
ਅੱਛਾ ਠੀਕ ਆ ਵੀਰੇ।
ਇਹਦੇ ਪੰਜ ਛੇ ਦਿਨ ਰਹਿ ਗਏ, ਇਹਨੇ ਵੀ ਤੇਰਾਂ ਚੌਦਾਂ ਕਿਲੋ ਦੁੱਧ ਪਾਇਆ ਵੀਰੇ।
ਇਹਨੇ ਤੇ ਮਾਲਾ ਤੇਰਾਂ ਚੌਦਾਂ ਕਿਲੋ ਦੁੱਧ ਪਾਇਆ ਹੋਇਆ ਵੀਰੇ।
ਹਾਂਜੀ।
ਕੱਢੀ ਬਾਹਰ ਨੂੰ ਤੋਰੀ ਭਰਾ। ਅੱਛਾ ਵੀਰੇ, ਚੋਣ ਚਾਣ ਤਾਂ ਫਿਰ ਪਾਸ ਕੀਤੀ, ਓਕੇ ਆ ਜਮਾ?
ਹਾਂ ਵੀਰੇ, ਓਕੇ, ਵਧੀਆ।
ਠੀਕ ਆ ਬਾਈ। ਇਹ ਕਿੰਨੇ ਦਿਨ ਲੈ ਜਾਊਗੀ ਜੱਸੇ ਵੀਰੇ?
ਬਸ ਪੰਜ ਛੇ ਦਿਨ ਵੀਰੇ ਲੋਡ ਤੇ ਹੀ ਆ ਬਸ।
ਪੰਜ ਛੇ ਦਿਨ ਲੈ। ਥੱਲੋਂ ਬੜੀ ਪੱਧਰੀ ਆ ਹਨਾ?
ਬਹੁਤ ਪੱਧਰੀ ਆ ਮਾਈ।
ਹੂੰ, ਜਮਾਂ ਬਾਈ ਓਕੇ ਦੀ ਰਿਪੋਰਟ ਆ। ਲੈ ਜੀ ਬਾਈ।
ਆਪਣੀ ਵੇਖੀ ਭਾਲੀ ਸੀਗੀ, ਇਹ ਬਹੁਤ ਚੰਗੀ ਬਣਦੀ ਵੀਰੇ।
ਹਾਂ ਠੀਕ ਆ ਬਾਈ, ਨਹੀਂ ਠੀਕ ਆ ਜੱਸੇ ਵੀਰੇ, ਬਹੁਤ ਵਧੀਆ ਕੰਮ ਆ ਤੇਰਾ ਭਰਾ ਯਾਰ, ਜਾਨਵਰ ਤੇਰੇ ਚੰਗੇ, ਪਰ ਰੇਟ ਆ ਜਿਹੜਾ ਉਹ ਕਮਾਈ ਵਾਲਾ ਰੱਖਿਆ ਕਰੀ, ਬਹੁ ਵੀ ਹੀ ਹੁੰਦੇ ਆ। ਲੈ ਵੀ ਮਿੱਤਰੋ, ਲੇਵਾ ਵੇਖੋ ਘਰਾਂ ਦੀ ਆ, ਤੁਰਦੀ ਨਾ ਭਲਵਾਨਾਂ ਵਾਂਗੂ, ਗੱਭਰੂ ਤੋਂ ਹਜੇ ਤੋਰੀ ਨਹੀਂ ਜਾਂਦੀ, ਜਿਹੜਾ ਬੰਦਾ ਤੋਰਨ ਵਾਲਾ ਨੂੰ ਜਾਣ ਆ, ਨਹੀਂ ਤਾਂ ਮੈਂ ਇਹਨੂੰ ਫੜ ਕੇ ਤਲਿਆਰੇ ਦੇ ਮੂੰਹ ਦੇ ਅੱਗੋਂ ਤੋਰੀ ਹੋਵੇ, ਗਵਾਂਢੀਆਂ ਨੂੰ ਪਤਾ ਲੱਗੇ ਮੈਂਹ ਤੁਰਦੀ ਆ, ਫਿਰ ਸਵਾਦ ਆਉਂਦਾ ਹੁੰਦਾ ਤੋਰਨ ਦਾ।
ਵੇਖ ਕਿੱਡੀ ਚੰਗੀ ਸਾਫ ਮੱਝ।
ਮਿੱਤਰੋ ਦੇਖ ਸਕਦੇ ਆ ਮੂੰਹ ਇਹਦਾ, ਪਿੱਠ ਪੂੜਾ ਖੜਨੀ ਮੈਂਹ ਦੀ, ਬਣਤਰ ਬਾਡੀ ਦੀ ਮੈਂਹ ਚੰਗੀ ਆ ਮਿੱਤਰੋ। ਦੇਖ ਲਓ ਭਰਾਵੋ, ਲੇਵਾ ਇੱਕ ਵਾਰੀ ਫਿਰ ਵੇਖ ਲਓ ਬਾਈ। ਹੁਣ ਤੁਹਾਨੂੰ ਮੈਂ ਖੜੀ ਮੈਂਹ ਦਾ ਲੇਵਾ ਦਿਖਾਉਣ ਲੱਗਾ ਵਾਂ। ਲੈ ਵੀ ਜੱਸੇ ਵੀ ਨੇੜੇ ਹੋ ਮੈਂਹ ਦੇ ਮਾੜਾ ਜਿਹਾ, ਇਹਦਾ ਲੇਵਾ ਵਿਖਾਈਏ ਆਪਾਂ।
ਕੈਮਰਾ ਜੀ।
ਓਕੇ, ਥਣ ਤੁਹਾਨੂੰ ਬੜਾ ਚੰਗਾ ਲੱਗਾ ਹਨਾ ਜੱਸੇ ਬਾਈ?
ਬਹੁਤ ਚੰਗਾ ਲੱਗਿਆ ਬਾਈ।
ਹੂੰ, ਪੰਜ ਚਾਰ ਦਿਨ ਲੈ ਗਈ ਤਾਂ ਬਣ ਬਣ ਕੇ ਕਮਲੀ ਹੋ ਜੂ ਹਲੋ ਹਨਾ।
ਹਾਂ ਹਾਂ, ਹਾਂਜੀ ਹਾਂਜੀ।
ਹੂੰ, ਅੱਛਾ ਜੱਸੇ, ਕੀ ਨੀਂਹ ਪੱਥਰ ਆ ਬਾਈ?
ਇਹਦਾ ਮੁੱਲ ਪਚਾਨਵੇਂ ਵੀਰੇ।
ਦੇਣੀ ਕਿੰਨੇ ਦੀ ਆ? ਨਾ ਕਰ ਮੇਰਾ ਬਾਈ ਬਣ ਕੇ ਯਾਰ, ਹੁਣ ਤੂੰ ਇੱਕ ਪਾਸੇ ਤੋਕੜ ਦਾ ਕਰੀ ਜਾਂਦਾ ਉਹਨਾਂ, ਇੱਕ ਪਾਸੇ ਸੱਜਰ ਦਾ ਉਹਨਾਂ। ਹੁਣ ਮੈਨੂੰ ਦੱਸ ਵੀ ਕਿਹੜੀ ਚ ਹੈ?
ਇਹ ਨੱਬੇ ਦੀ ਦੇ ਦਾਂਗੇ, ਨੱਬੇ ਦੀ ਦੇ ਦਾਂਗੇ।
ਜੇ ਕੋਈ ਆਖੇ ਵੀ ਤੋਕੜ ਗਵਾਂਢੀਆਂ ਨੂੰ ਲੈ ਦਿਆਂਗੇ, ਸੱਜਰ ਆਪ ਰੱਖ ਲਾਂਗੇ, ਫੇਰ ਕਿੰਨਾ ਕਰਦੇ?
ਕਰ ਦਾਂਗੇ ਮਾਣ ਤਾਨ ਬਾਈ, ਕੋਈ ਨਹੀਂ, ਨੱਬੇ ਦੀ ਦੇ ਦਾਂਗੇ।
ਨੱਬੇ ਨੱਬੇ ਬਣ ਗਿਆ ਇੱਕ ਚਾਲੀ, ਉਹ ਨੱਬੇ ਹੋ ਗਿਆ, ਨੱਬੇ ਨੱਬੇ ਇੱਕ ਅੱਸੀ ਹੋ ਗਿਆ ਹਨਾ।
ਹਾਂਜੀ
ਇੱਕ ਅੱਸੀ ਆ ਦੋ ਜੋੜੇ ਦਾ ਬਣਦਾ। ਇਹ ਆਪਾਂ ਕਹੀ ਸੀ ਪਚਾਸੀ ਹਜ਼ਾਰ ਦੀ, ਇਹ ਨਾ ਪਚਾਸੀ ਦੀ ਕੀ ਰਹਿ ਗਿਆ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ।
ਹਾਂਜੀ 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 ਹਾਂਜੀ।
ਜਦੋਂ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਤਲੀ ਤੇ ਰੱਖੂ ਅਗਲਾ, ਫਿਰ ਜੋੜੇ ਚੋਂ ਮਾਣ ਤਾਣ ਹੋਰ ਕਰਦੇ।
ਪੂਰਾ ਫੁੱਲ ਕਰ ਦਾਂਗੇ ਵੀਰੇ।
ਠੀਕ ਹੈ ਜੱਸੇ, ਨੰਬਰ ਕਿੰਨਾ ਵੀਰੇ ਆਪਣਾ?
ਸਤੱਤਰ ਇੱਕ ਛਿਆਨਵੇਂ ਵੀਰੇ, ਬਾਈ ਪੰਜ ਛਿਆਸੀ।
ਜੀ, ਇੱਕ ਵਾਰੀ ਹੋਰ ਬੋਲ ਦੇ ਜੀ।
ਸਤੱਤਰ ਇੱਕ ਛਿਆਨਵੇਂ, ਬਾਈ ਪੰਜ ਛਿਆਸੀ।
ਠੀਕ ਆ ਬਈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਤੁਸੀਂ ਰਾਬਤਾ ਕਾਇਮ। ਦੋ ਜਾਨਵਰ ਦੋਵੇਂ ਵਿਖਾਤੇ ਆ, ਜਿਹੜਾ ਜਾਨਵਰ ਤੁਹਾਨੂੰ ਜੱਚਦਾ ਵਾ ਫਿਰ ਚੱਕੋ ਫੋਨ ਤੇ ਉਠਾ ਲਓ ਫਾਇਦਾ। ਆਹ ਗੱਭਰੂ ਦੀ ਸਤਿ ਸ੍ਰੀ ਅਕਾਲ ਵੀ ਕਰਿਓ ਪ੍ਰਵਾਨ ਬਾਈ। ਠੀਕ ਆ, ਓਕੇ ਬਾਏ।